ਅੱਜ ਨਾਮਜ਼ਦਗੀ ਭਰਨ ਦੇ ਆਖਰੀ ਦਿਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਨਵਨੀਤ ਗੋਪੀ ਦੀ ਨਾਮਜ਼ਦਗੀ ਭਰਾਉਣ ਦੇ ਲਈ ਸਿਮਰਨਜੀਤ ਸਿੰਘ ਮਾਨ ਪਹੁੰਚੇ ਹੋਏ ਸਨ। ਇਸ ਦੌਰਾਨ ਭਾਜਪਾ ਦੇ ਉਮੀਦਵਾਰ ਦੀ ਵੀ ਅੱਜ ਨਾਮਜ਼ਦਗੀ ਸੀ। ਇਸ ਦੌਰਾਨ ਰਵਨੀਤ ਬਿੱਟੂ ਅਤੇ ਸਿਮਰਨਜੀਤ ਸਿੰਘ ਮਾਨ ਦੀ ਮੁਲਾਕਾਤ ਹੋਈ। ਇਸ ਦੌਰਾਨ ਰਵਨੀਤ ਬਿੱਟੂ ਨੇ ਸਿਮਰਨਜੀਤ ਸਿੰਘ ਮਾਨ ਦੇ ਪੈਰਾਂ ਨੂੰ ਹੱਥ ਲਗਾਇਆ। ਖੁਦ ਸਿਮਰਨਜੀਤ ਸਿੰਘ ਮਾਨ ਇਹ ਕਹਿੰਦੇ ਹੋਏ ਵਿਖਾਈ ਦਿੱਤੇ ਕਿ ਬਿੱਟੂ ਦੇ ਨਾਲ ਉਹਨਾਂ ਦੀ ਯਾਰੀ ਹੈ, ਜਦੋਂ ਕਿ ਉਹਨਾਂ ਦੇ ਉਮੀਦਵਾਰ ਨੇ ਕਿਹਾ ਕਿ ਸਾਡੀ ਰਿਸ਼ਤੇਦਾਰੀ ਹੈ। ਇਸ ਦੌਰਾਨ ਰਵਨੀਤ ਬਿੱਟੂ ਸਿਮਰਨਜੀਤ ਸਿੰਘ ਮਾਨ ਦੇ ਨਾਲ ਕੋਈ ਗੱਲਬਾਤ ਕਰਦੇ ਹੋਏ ਵੀ ਵਿਖਾਈ ਦਿੱਤੇ, ਜਿਸ ਤੋਂ ਬਾਅਦ ਪੱਤਰਕਾਰਾਂ ਵੱਲੋਂ ਜਦੋਂ ਸਿਮਰਨਜੀਤ ਸਿੰਘ ਮਾਨ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਬੰਦੀ ਸਿੰਘਾਂ ਦੀ ਹੁਣ ਰਿਹਾਈ ਨੂੰ ਲੈ ਕੇ ਰਵਨੀਤ ਬਿੱਟੂ ਕੋਈ ਵਿਰੋਧ ਨਹੀਂ ਕਰ ਰਹੇ। ਉਹਨਾਂ ਕਿਹਾ ਕਿ ਉਹ ਰੇਲਵੇ ਦਾ ਕੰਮ ਕਰ ਰਹੇ ਨੇ। ਉਹਨਾਂ ਕਿਹਾ ਕਿ ਸਾਡੀ ਕਈ ਵਾਰ ਲੋਕ ਸਭਾ ਦੇ ਵਿੱਚ ਇਜਲਾਸ ਦੇ ਦੌਰਾਨ ਮੁਲਾਕਾਤ ਹੁੰਦੀ ਸੀ ਅਤੇ ਇਸ ਦੌਰਾਨ ਸਾਡੀ ਵਿੱਚ ਗੱਲਬਾਤ ਵੀ ਹੁੰਦੀ ਸੀ। ਉਹਨਾਂ ਕਿਹਾ ਕਿ ਮੇਰੀ ਰਵਨੀਤ ਬਿੱਟੂ ਦੇ ਨਾਲ ਯਾਰੀ ਹੈ, ਪਰ ਅੱਜ ਕੋਈ ਸਾਡੀ ਕਿਸੇ ਮੁੱਦੇ ਤੇ ਕੋਈ ਗੱਲਬਾਤ ਨਹੀਂ ਹੋਈ। ਸਿਮਰਨਜੀਤ ਸਿੰਘ ਮਾਨ ਨੇ ਕਿਹਾ ਕਿ ਜੇਕਰ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਚੁੱਕਣਾ ਹੋਵੇਗਾ ਤਾਂ ਅਸੀਂ ਖੁਦ ਹੀ ਕੇਂਦਰ ਸਰਕਾਰ ਅੱਗੇ ਜਾ ਕੇ ਚੁੱਕ ਲਵਾਂਗੇ।
ਰਿਹਾਈ ਦਾ ਮੁੱਦਾ ਵੀ ਹੈ, ਰਵਨੀਤ ਬਿੱਟੂ ਲਗਾਤਾਰ ਵਿਰੋਧ ਕਰ ਰਹੇ ਨੇ, ਸੋ ਕੀ ਗੱਲਬਾਤ ਹੋਈ? ਕੋਈ ਲੱਗਦਾ ਹੈ ਕੋਈ ਹੱਲ?
ਨਹੀਂ, ਬਿੱਟੂ ਜੀ ਹੁਣ ਨਹੀਂ ਕਰਦੇ ਵਿਰੋਧ ਕੋਈ ਵੀ, ਅੱਜ ਬਿਲਕੁਲ ਨਹੀਂ ਕੀਤਾ, ਨਾ ਪਿੱਛੇ ਕੀਤਾ ਉਹਨਾਂ ਨੇ। ਉਹ ਆਪਣਾ ਰੇਲਵੇ ਦਾ ਕੰਮ ਕਰਦੇ ਆ ਤੇ ਦੂਸਰਾ ਆਪਣਾ ਜਿਹੜਾ ਪੋਰਟਫੋਲੀਓ ਹੈਗਾ ਉਹਦਾ ਕੰਮ ਕਰਦੇ ਆ। ਉਹਨਾਂ ਨੇ ਕਦੇ ਇਹੋ ਜਿਹੀ ਗੱਲ ਨਹੀਂ ਕੀਤੀ ਹੈਗੀ।
ਕੋਈ ਗੱਲਬਾਤ ਹੋਈ ਇਸ ਸੰਬੰਧੀ? ਤੁਸੀਂ ਕੋਈ ਗੱਲ ਰੱਖੀ ਹੋਵੇ ਇਦਾਂ ਦੀ, ਜਿਹੜੇ ਬੰਦੀ ਸਿੰਘ ਹੈਗੇ ਨੇ ਉਹਨਾਂ ਨੂੰ ਰਿਹਾ ਕਰਨ ਬਾਰੇ, ਕੇਂਦਰ ਸਰਕਾਰ ਤੱਕ ਪਹੁੰਚ ਕਰਨ ਬਾਰੇ ਰਵਨੀਤ ਬਿੱਟੂ ਜ਼ਰੀਆ ਬਣ ਸਕਦੇ ਨੇ, ਐਦਾਂ ਦੀ ਕੋਈ ਗੱਲਬਾਤ ਹੋਈ ਤੁਹਾਡੀ ਅੱਜ?
ਨਹੀਂ, ਅਜੇ ਨਹੀਂ ਹੋਈ ਜੀ, ਪਰ ਅਸੀਂ ਸਿੱਧੀ ਕਰ ਸਕਦੇ ਹਾਂ ਗੱਲ ਜਦੋਂ ਅਸੀਂ ਚਾਹਾਂਗੇ, ਪਰ ਅਜੇ ਤੱਕ ਕੋਈ ਨਹੀਂ ਹੋਈ।
ਹੁਣ ਕੀ ਗੱਲਬਾਤ ਹੋਈ ਕੋਈ ਹੁਣ ਅੱਜ ਮੁਲਾਕਾਤ?
ਜਦੋਂ ਹੁਣ ਅੱਜ ਮਿਲੇ ਸੀ ਤੁਹਾਨੂੰ ਰਵਨੀਤ ਸਿੰਘ ਬਿੱਟੂ, ਅੱਜ ਕੋਈ ਗੱਲਬਾਤ ਹੋਈ ਕੋਈ ਅੱਜ ਜਦੋਂ ਮਿਲੇ ਸੀ ਤੁਹਾਨੂੰ?
ਬਿੱਟੂ ਜੀ ਤੇ ਮੈਂ ਇਹ ਪਾਰਲੀਮੈਂਟ ਦੇ ਵਿੱਚ ਬਹੁਤ ਨੇੜੇ ਹੋ ਕੇ ਸਾਰੇ ਕੰਮ ਕੀਤੇ ਹੈਗੇ ਹੈ ਤੇ ਉਸ ਵੇਲੇ ਬੀਜੇਪੀ ਸਰਕਾਰ ਦੀ ਪੂਰੀ ਆਪੋਜੀਸ਼ਨ ਉਹਨਾਂ ਨੇ ਤੇ ਮੈਂ ਤੇ ਬਾਕੀ ਦੀ ਆਪੋਜੀਸ਼ਨ ਪਾਰਟੀਆਂ ਨੇ ਕੀਤੀ ਹੈ, ਤੋ ਸਾਡੀ ਯਾਰੀ ਉਦੋਂ ਦੀ ਪੱਕੀ ਹੈ ਤੇ ਉਹ ਹੁਣ ਟੁੱਟ ਨਹੀਂ ਰਹੀ।
ਬਹੁਤ ਬਹੁਤ ਧੰਨਵਾਦ।